ਸਤਿ ਸ੍ਰੀ ਅਕਾਲ ਬਾਈ, ਸਹੌਲੀ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ, ਸਰਪੰਚ ਸਾਹਿਬ ਖੜੇ ਨੇ। ਕੀ ਹਾਲ ਆ ਜੀ?
ਵਧੀਆ ਬਾਈ, ਵਧੀਆ ਐਨ।
ਵਧੀਆ। ਅੱਜ ਮੰਡੀ ਪੂਰੀ ਫੁੱਲ ਭਰੀ ਹੋਈ ਆ ਤੇ ਇੱਧਰ ਲੰਗਰ ਚੱਲਦਾ।
ਹਾਂ ਬਾਈ।
ਆਹ ਦੇਖੋ, ਆ ਬਾਬਾ ਲਈ ਜਾਂਦਾ ਪਰੌਂਠੇ। ਸਰਪੰਚ ਕਿਹੜੇ ਨੇ ਇਹ?
ਬਾਈ ਇਹ ਘਿਓ ਵਾਲੇ ਪਰੌਂਠੇ ਨੇ।
ਘਿਓ ਵਾਲੇ ਤੇ ਨਾਲ ਚਾਹ ਹਨਾ?
ਹਾਂ।
ਠੀਕ ਹੈ। ਤੇ ਮਗਰ ਬਈ ਉਧਰ ਸੰਗਤ ਛਕੀ ਜਾਂਦੀ ਆ ਤੇ ਬਈ ਮਗਰ ਲੰਗਰ ਚੱਲੀ ਜਾਂਦਾ ਤੇ ਇੱਧਰ ਸਰਪੰਚ ਸਾਹਿਬ ਦੀ ਮੰਡੀ ਆ ਸਹੌਲੀ ਜਿਹੜੀ ਲੱਗਦੀ ਆ।
ਛੱਡਿਆ ਇਹਨੂੰ ਘਰੇ
ਆਇਆ ਸਰਪੰਚ, ਦਿਖਾਈਏ ਮੰਡੀ ਆਪਾਂ।
ਤਾਂ ਬਾਈ ਦੇਖ ਲਓ, ਆ ਚਰਨੇ ਬਾਈ ਉਹਨੂੰ ਪਰੌਂਠੇ ਛਕ ਰਹੇ ਨੇ। ਆ ਜਾ ਚਰਨੇ ਉਹਨਾਂ ਕੋਲ ਹੀ ਆ ਜਾ।
ਚੱਲ ਚੱਲ।
ਆ ਦੇਖ ਲੈ, ਚਰਨੇ ਉਹਨੂੰ ਪਰੌਂਠੇ ਛਕ ਰਹੇ ਨੇ ਬਾਈ।
ਪਰੌਂਠਿਆਂ 'ਚ ਸਮਾਨ ਹੀ ਬੜਾ ਪਾ ਰੱਖਿਆ ਸਰਪੰਚ ਸਾਹਿਬ, ਬਹੁਤ ਸਮਾਨ ਪਾਇਆ ਹੋਇਆ।
ਹਾਂ, ਚਲੋ ਪਰਮਾਤਮਾ ਪਵਾਉਣ ਵਾਲਾ।
ਅੱਛਾ, ਚਰਨੇ ਕਿੰਨੀਆਂ ਬੱਕਰੀਆਂ ਲੈ ਕੇ ਆਏ ਅੱਜ?
ਹਾਂ, ਬੱਕਰੀਆਂ ਹੈਗੀਆਂ ਨੇ ਬਾਈ ਪੰਦਰਾਂ ਸੋਲਾਂ ਕੁ, ਉਸ ਵਿਕ ਬੁੱਕ ਗਈਆਂ ਵੀਰੇ, ਚੱਲੀ ਜਾ ਰਿਹਾ ਘਰਾਟ।
ਪੰਦਰਾਂ ਸੋਲਾਂ ਹੈਂ। ਹੂੰ, ਠੀਕ ਹੈ।
ਹਾਂ,
ਚੱਲੀ ਜਾਂਦੇ ਇੱਧਰ ਬਾਈ ਖਾਈ ਜਾਂਦੇ ਨੇ ਰੋਟੀ
ਹੋਰ ਤਾਂ ਗੱਲਾਂ ਦੀਆਂ ਗੱਲਾਂ, ਸਰਪੰਚ ਦੇ ਪਰੌਂਠੇ ਮੰਨੇ ਹੋਏ।
ਪਰੌਂਠੇ ਹਨਾ।
ਤੁਹਾਡੇ ਨੇ ਬਾਈ।
ਤੇ ਇੱਧਰ ਆ ਬਈ ਕਾਲੇ ਵਰਗੇ ਪਹੁੰਚੇ ਹੋਏ ਨੇ, ਪੂਛਾਂ ਮੁੰਨੀ ਜਾਂਦੇ ਨੇ ਬੱਕਰੀਆਂ ਦੀਆਂ। ਦੰਦਰਾਲੇ ਵਾਲਾ ਕਾਲਾ। ਤੇ ਇੱਧਰ ਆ ਦੇਖੋ ਬਾਈ ਛੋਟੇ ਮੋਟੇ ਨਾਗ, ਬੱਕਰੀਆਂ, ਭੇਡਾਂ, ਸਾਰਾ ਕੁਝ ਹੀ ਆਉਂਦਾ ਮੰਡੀ ਦੇ ਵਿੱਚ। ਪ੍ਰਬੰਧ ਕਿਵੇਂ ਨੇ ਬਾਈ ਮੰਡੀ ਦੇ?
ਪ੍ਰਬੰਧ ਜੀ ਪਹਿਲੀ ਵਾਰੀ ਮੰਡੀ ਤੇ ਆਇਆ, ਸਭ ਤੋਂ ਵਧੀਆ ਮੰਡੀ ਭਰਦੀ ਆ।
ਹਾਂ
ਪ੍ਰਬੰਧ ਕਿਤੇ ਵੀ ਰੋਟੀ ਪਾਣੀ ਨਹੀਂ ਚੱਲਦਾ, ਜਿਵੇਂ ਰੋਟੀ ਪਾਣੀ ਸਰਪੰਚ ਸਾਹਿਬ ਕਰਦੇ ਨੇ।
ਹੂੰ
ਤੇ ਬਾਕੀ ਤੁਸੀਂ ਦੇਖ ਲਓ, ਬਾਕੀ ਹੋਰਾਂ ਨੂੰ ਪੁੱਛ ਲਓ ਪ੍ਰਬੰਧ।
ਹਾਂ, ਆ ਜਾ ਇੱਧਰ ਦਿਖਾਈਏ ਸਰਪੰਚ ਹੁਣ। ਆ ਬਾਈ ਬੈਠੇ ਨੇ। ਬਾਈ ਪ੍ਰਬੰਧ ਵਧੀਆ ਹੁੰਦੇ ਆ ਮੰਡੀ ਦੇ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ। ਠੀਕ ਹੈ। ਭੇਡਾਂ ਲੈ ਕੇ ਆਏ ਹੋਏ ਆਹ?
ਹਾਂ ਜੀ, ਲੈ ਲੈ ਕੇ ਆਏ ਆ।
ਲੈ ਲੈ। ਕੀ ਕੀ ਰੇਟ ਆ ਬਈ ਇਹਨਾਂ ਦਾ?
ਮੈਂ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਜੀ।
ਗਿਆਰਾਂ ਗਿਆਰਾਂ ਹਜ਼ਾਰ ਰੁਪਈਆ। ਆ ਵੀ ਆਪਣੀ ਨੇ ਗਿਆਰਾਂ ਗਿਆਰਾਂ ਹਜ਼ਾਰ ਰੁਪਈਏ ਦੇ ਨੇ ਬਾਈ, ਲੈ ਲੈ। ਆਹ ਦੇਖੋ ਬਾਈ ਇੱਧਰ ਮੰਡੀਆਂ ਐ, ਪੂਰੀਆਂ ਗੱਡੀਆਂ ਗੁੱਡੀਆਂ ਦੇਖ, ਹਾਰ ਸ਼ਿੰਗਾਰ ਵਾਲੀਆਂ ਦੁਕਾਨਾਂ। ਏ ਆਹ ਬਾਈ ਪਹੁੰਚੇ ਹੋਏ ਨੇ ਬੱਕਰੀਆਂ ਲੈ ਕੇ।
ਆ ਸੰਦੇ ਉਹਨਾਂ ਦੀ ਲੈ ਵੀਡੀਓ ਸੰਦੇ। ਆ ਮੁੰਡਾ ਫੰਮਣ ਵਾਲੇ ਤੋਂ ਆਇਆ, ਇਹ ਵੀ ਵਪਾਰੀ ਆ ਸਿਰੇ ਦਾ, ਚੋਟੀ ਦਾ।
ਪੂਰਾ ਵਪਾਰੀ ਆ ਇਹ ਬਾਈ।
ਹਾਂ, ਚੋਟੀ ਦਾ ਬਾਈ, ਇਹਦੇ ਕੋਲ ਸੌ ਭੇਡ ਫਿਰਦੀ ਆ।
ਸੌ ਭੇਡ। ਹਾਂ, ਉਦੋਂ ਵੀ ਆਏ ਨਾ ਬਾਈ।
ਹਾਂਜੀ, ਵਧੀਆ ਜੀ।
ਕੀ ਹਾਲ ਆ ਬਾਈ? ਵਧੀਆ। ਅੱਜ ਬੱਕਰੀਆਂ ਲੈ ਕੇ ਆਏ ਆ?
ਹਾਂ ਜੀ।
ਅੱਜ ਬੱਕਰੀਆਂ ਲੈ ਕੇ ਆਏ ਬਾਈ ਇਹ। ਸੌ ਭੇਡਾਂ ਹੈ ਬਾਈ ਇਹਦੇ ਲਵੇ।
ਹਾਂ, ਪੂਰਾ ਚੋਟੀ ਦਾ ਵਪਾਰੀ ਆ ਬਾਈ।
ਠੀਕ ਆ। ਕੀ ਕੀ ਰੇਟ ਦੀਆਂ ਨੇ ਬਾਈ ਬੱਕਰੀਆਂ?
ਬੱਕਰੀਆਂ ਕੋਈ ਵੀਹ ਹਜ਼ਾਰ ਦੀ, ਕੋਈ ਪੱਚੀ ਹਜ਼ਾਰ ਦੀ ਬਾਈ।
ਆਏ ਆ ਵੀਹ ਪੱਚੀ ਹਜ਼ਾਰ ਦੀਆਂ ਨੇ।
ਹਾਂ, ਬਾਕੀ ਜਿਹੀ ਜੀ ਬੱਕਰੀ ਆ।
ਠੀਕ ਆ, ਠੀਕ ਆ। ਆ ਗਿਆ ਵਪਾਰੀ ਇੱਕ ਬਾਹਲਾ ਵੱਡਾ ਇਹ।
ਹਾਂ ਜੀ ਹਾਂ। ਕੀ ਹਾਲ ਹੈ?
ਆ ਬਰਬਰੀ ਬੱਕ- ਬੱਕਰੀ ਆ ਬਾਈ ਇਹ। ਦੇਖੋ ਜੂਸ ਵਾਲਾ ਸਾਡਾ ਆੜੀਆ ਬਾਈ ਬੰਦਾ ਹੋ ਖੜਾ। ਤੇ ਇੱਧਰ ਦੇਖੋ, ਇੱਧਰ ਮਰੀਕ ਪਹੁੰਚਿਆ ਹੋਇਆ। ਤੇ ਇਹ ਰੋਡ ਨਾਭੇ ਤੋਂ ਪਾਸੋਂ ਵਾਲਾ।
ਹਾਂ ਬਾਈ, ਇਹ ਨਾਭੇ ਤੋਂ ਭਾਰਤ ਵਾਲਾ ਰੋਡ।
ਤੇ ਇੱਧਰ ਹੁੰਦੀ ਆ ਪਰਚੀ ਮੰਡੀ ਦੀ। ਤੇ ਅੱਜ ਭਰੀ ਮੰਡੀ ਬਹੁਤ ਆ, ਤੁਹਾਨੂੰ ਮੰਡੀ ਦਿਖਾ ਰਹੇ ਆ ਸਰਪੰਚ ਦੇ ਨਾਲ। ਆਹ ਦੇਖੋ ਗੱਡੀਆਂ ਗੁੱਡੀਆਂ ਪੂਰੀਆਂ ਆਉਂਦੀਆਂ ਨੇ। ਤੇ ਸਰਪੰਚ ਆਪਣੀ ਕੋਈ ਪਰਚੀ ਪੁਰਚੀ ਤਾਂ ਨਹੀਂ ਹੁੰਦੀ ਨਾ ਮੋਟਰਸਾਈਕਲਾਂ ਸੂਕਲਾਂ ਦੀ?
ਨਾ ਬਾਈ, ਕੋਈ ਪਰਚੀ ਨਹੀਂ, ਕਿਸੇ ਗੱਡੀ ਦੀ ਪਰਚੀ ਨਹੀਂ, ਕਾਸੇ ਦੀ, ਕੱਲੀ ਲਿਖਾਈ ਆ ਬਾਈ।
ਕੱਲੀ ਲਿਖਾਈ ਲਿਖਾਈ ਆ।
ਦੋ ਸੌ ਰੁਪਈਆ ਨਗਦ ਆ, ਸੌ ਵੇਚਣ ਵਾਲੇ ਦਾ, ਸੌ ਖਰੀਦਣ ਵਾਲੇ ਦਾ।
ਦੋ ਸੌ ਰੁਪਈਆ। ਠੀਕ ਆ ਠੀਕ ਆ, ਉਹ ਨਹੀਂ ਹੈਗਾ ਕੋਈ ਖਰਚਾ ਬਾਈ।
ਆਉਂ ਕੋਈ ਖਰਚਾ ਨਹੀਂ ਬਾਈ, ਐਕਸਟਰਾ ਕੋਈ ਖਰਚਾ ਨਹੀਂ ਹੈਗਾ।
ਹੂੰ ਬਾ ਕੱਲੇ ਜਦੋਂ ਵੇਚਤੇ ਉਦੋਂ ਸੌ ਰੁਪਈਆ ਲੱਗੂ।
ਉਹਦਾ ਸਾਰੀਆਂ ਮੰਡੀਆਂ ਤੇ ਆ ਬਾਈ।
ਹੂੰ ਇੱਧਰ ਰਾਮੂ ਵਰਗੇ ਖਾਈ ਜਾਂਦੇ ਨੇ ਪਰੌਂਠੇ। ਤੇ ਬੱਕਰੀਆਂ ਬਈ ਤੁਹਾਨੂੰ ਪਹਿਲਾਂ ਲਾਈਵ 'ਚ ਵੀ ਦਿਖਾਈਆਂ ਨੇ ਵੀ ਵਧੀਆ ਬੱਕਰੀਆਂ ਲੈ ਕੇ ਆਇਆ ਅੱਜ ਰਾਮੂ ਪੂਰੀਆਂ ਫੁੱਲ। ਮੇਜਰ ਆਇਆ, ਮੇਜਰ ਕੈਂਪਰ ਭਰ ਲਿਆ ਪਾਣੀ ਦਾ। ਆ ਬਾਈ ਪਹੁੰਚੇ ਨੇ।
ਲੈ ਲਾ ਬੱਕਰੇ ਬੱਕਰੇ
ਕਿਵੇਂ ਹੁੰਦੇ ਆ ਪ੍ਰਬੰਧ ਬਾਈ ਮੰਡੀ ਦੇ? ਖਾ
ਪਰੌਂਠੇ ਚਲਾ ਰੱਖੇ ਸਰਪੰਚ ਨੇ ਅੱਜ ਦਾ।
ਛਕ ਲਾਂਗੇ ਬਾਈ, ਪ੍ਰਸਾਦਾ ਛਕ ਲਾਂਗੇ।
ਆਈ ਮੰਡੀ ਤੇ ਹੁੰਦੇ ਆ ਚਾਹ ਨਾਲ, ਗਰਮੀ ਦੇ ਵਿੱਚ ਚਾਹ, ਗਰਮੀ ਨੂੰ ਗਰਮੀ ਕੱਟੂ। ਠੀਕ ਆ ਸਰਪੰਚ।
ਹਾਂ ਦੇਖ ਲੈ ਬਾਈ, ਉਹ ਵੀ ਕਰ ਦਾਂਗੇ ਬਾਈ ਅਗਲੀ ਵਾਰੀ, ਇਹ ਵੀ ਰਹੀ। ਸਾਰੇ ਪਾਲੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੌਲੀ ਮੰਡੀ ਪਹੁੰਚਦੇ ਨੇ। ਪਾਲੀ ਤੇ ਵਪਾਰੀ ਵੀਰ, ਸਾਰੇ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਦੀ ਬਾਈ ਮੰਡੀ ਹੁੰਦੀ ਆ, ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ। ਹਰ ਤਰ੍ਹਾਂ ਦੇ ਕੁੱਤੇ, ਕਬੂਤਰ, ਜਾਨਵਰ ਸੌਲੀ ਮੰਡੀ ਪਹੁੰਚਦੇ ਨੇ। ਸਾਰੇ ਵੀਰਾਂ ਨੂੰ ਬੇਨਤੀ ਆ, ਜ਼ਰੂਰ ਪਹੁੰਚਿਆ ਕਰੋ ਬਾਈ, ਹਰ ਐਤਵਾਰ ਦੀ ਮੰਡੀ ਹੁੰਦੀ ਆ। ਬਹੁਤ ਬਹੁਤ ਧੰਨਵਾਦ ਬਾਈ।